ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਤੁਸੀਂ ਫਾਊਂਡੇਸ਼ਨ ਲਗਾਉਂਦੇ ਹੋ ਤਾਂ ਇਸ ਵਿੱਚ ਹਲਕਾ ਜਿਹਾ ਨਾਰੀਅਲ ਤੇਲ ਮਿਕਸ ਕਰੋ। ਇਸ ਨਾਲ ਇਸ ਨਾਲ ਚਿਹਰੇ ਤੇ ਚਮਕ, ਗਲੋ ਰਹੇਗੀ ਤੇ ਨਾਲ ਹੀ ਮੇਕਅਪ ਵੀ ਲੰਮੇ ਸਮੇਂ ਤੱਕ ਰਹੇਗਾ। ਨੰਬਰ ਦੋ, ਜੇਕਰ ਸਿਰ ਵਿੱਚ ਹਲਕੇ-ਹਲਕੇ ਸਫੈਦ ਵਾਲ ਆ ਰਹੇ ਹੋਣ ਤਾਂ ਉਸ ਵਾਲਾਂ ਉੱਪਰ ਬਚਿਆ ਹੋਇਆ ਕੱਜਲ ਲਗਾ ਲਓ। ਇਸ ਨਾਲ ਵਾਲ ਆਸਾਨੀ ਨਾਲ ਬਿਨਾਂ ਕਲਰ ਕੀਤੇ ਕਾਲੇ ਹੋ ਜਾਣਗੇ। ਨੰਬਰ ਤਿੰਨ, ਜੇਕਰ ਤੁਸੀਂ ਆਪਣੀ ਆਈਬ੍ਰੋ ਨੂੰ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਵੈਸਲੀਨ ਲਗਾ ਲਓ, ਇਸ ਨਾਲ ਚਮਕਦਾਰ ਬਣ ਜਾਵੇਗੀ। ਨੰਬਰ ਚਾਰ, ਨੇਲ ਪੇਂਟ ਅਤੇ ਲਿਪਸਟਿਕ ਨੂੰ ਲੰਮੇ ਸਮੇਂ ਤੱਕ ਸਹੀ ਰੱਖਣ ਲਈ ਫਰਿੱਜ ਵਿੱਚ ਰੱਖ ਦਿਓ, ਇਸ ਨਾਲ ਖਰਾਬ ਨਹੀਂ ਹੋਣਗੀਆਂ। ਨੰਬਰ ਪੰਜ, ਵਿਟਾਮਿਨ ਈ ਕੈਪਸੂਲ ਵਿੱਚ ਐਲੋਵੇਰਾ ਜੈਲ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ, ਚਿਹਰੇ ਉੱਪਰ ਚਮਕ ਵੀ ਆਵੇਗੀ। ਨੰਬਰ ਛੇ, ਕਾਫੀ ਕਾਫੀ ਪਾਊਡਰ ਵਿੱਚ ਜੇਕਰ ਤੁਸੀਂ ਦੋ ਚਮਚ ਐਲੋਵੇਰਾ ਜੈਲ ਮਿਲਾ ਕੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਸਾਫ਼ ਹੋਣਗੇ ਤੇ ਨਾਲ ਹੀ ਚਿਹਰਾ ਨਰਮ ਤੇ ਮੁਲਾਇਮ ਹੋ ਜਾਵੇਗਾ। ਨੰਬਰ ਸੱਤ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਸਹੀ ਰੱਖਣ ਦੇ ਤਰੀਕੇ ਨਾਲ ਮੋਇਸਚਰਾਈਜ਼ਰ ਕਰਨਾ ਚਾਹੁੰਦੇ ਹੋ ਤਾਂ ਨਾਰੀਅਲ ਤੇਲ ਦਾ ਇਸਤੇਮਾਲ ਕਰੋ। ਇਹ ਚਿਹਰੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮੋਇਸਚਰਾਈਜ਼ਰ ਕਰੇਗਾ। ਨੰਬਰ ਅੱਠ, ਦੁੱਧ ਵਿੱਚ ਸੌਂਫ ਮਿਕਸ ਕਰਕੇ ਪੀਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਤੇ ਰਾਤ ਨੂੰ ਧੁੰਨੀ ਵਿੱਚ ਤੇਲ ਪਾ ਕੇ ਸੌਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਨੌ, ਰਾਤ ਦੇ ਸਮੇਂ ਪਿਸ਼ਾਬ ਜ਼ਰੂਰ ਕਰਕੇ ਸੌਣਾ ਚਾਹੀਦਾ, ਇਸ ਨਾਲ ਗੁਰਦੇ ਕਦੇ ਵੀ ਖਰਾਬ ਨਹੀਂ ਹੁੰਦੇ। ਰਾਤ ਨੂੰ ਪਾਣੀ ਜ਼ਰੂਰ ਪੀ ਕੇ ਸੌਵੋ, ਇਸ ਨਾਲ ਪੇਟ ਆਸਾਨੀ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ ਦਸ, ਜਿਹੜੇ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਨੇ ਉਹਨਾਂ ਨੂੰ ਕਦੇ ਵੀ ਪਿਸ਼ਾਬ ਵਿੱਚ ਇਨਫੈਕਸ਼ਨ ਦੀ ਸਮੱਸਿਆ ਨਹੀਂ ਹੁੰਦੀ। ਜ਼ਿਆਦਾ ਸਮੇਂ ਦਾ ਕੱਟਿਆ ਹੋਇਆ ਪਿਆਜ਼ ਨਾ ਖਾਓ, ਇਸ ਨਾਲ ਪੇਟ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਗਿਆਰਾਂ, ਚਿਹਰੇ ਤੇ ਤਿਲ ਸਾਫ਼ ਕਰਨ ਲਈ ਨਾਰੀਅਲ ਤੇਲ ਲਗਾਓ। ਇਸ ਦਾ ਇਸਤੇਮਾਲ ਰੋਜ਼ਾਨਾ ਕਰਨ ਨਾਲ ਤਿਲ ਹਲਕੇ ਹੋਣ ਲੱਗ ਜਾਂਦੇ ਹਨ। ਨੰਬਰ ਬਾਰਾਂ, ਜੇਕਰ ਦੰਦਾਂ ਵਿੱਚ ਦਰਦ ਰਹਿੰਦਾ ਤਾਂ ਸਰ੍ਹੋਂ ਦੇ ਤੇਲ ਵਿੱਚ ਹਲਦੀ ਮਿਕਸ ਕਰਕੇ ਦੰਦਾਂ ਉੱਪਰ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਰਾਂ, ਜੇਕਰ ਤੁਸੀਂ ਕਾਲੇ ਹੋਏ ਬੁੱਲ੍ਹਾਂ ਤੋਂ ਪਰੇਸ਼ਾਨ ਹੋ ਤਾਂ ਬਾਹਰ ਵਾਲੀਆਂ ਚੀਜ਼ਾਂ ਦੀ ਜਗ੍ਹਾ ਮੱਖਣ ਵਿੱਚ ਕੇਸਰ ਮਿਲਾ ਕੇ ਰੋਜ਼ਾਨਾ ਲਗਾਉਣ ਨਾਲ ਕਾਲੇ ਪਏ ਬੁੱਲ੍ਹ ਸਾਫ਼ ਹੋ ਜਾਣਗੇ। ਨੰਬਰ ਚੌਦਾਂ, ਪੇਟ ਦਰਦ ਦੂਰ ਕਰਨ ਲਈ ਨਿੰਬੂ ਦੇ ਰਸ ਵਿੱਚ ਸੇਂਧਾ ਨਮਕ ਮਿਲਾ ਕੇ ਪੀ ਲਓ, ਇਸ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ ਪੰਦਰਾਂ, ਰਸੋਈ ਵਿੱਚ ਜੇਕਰ ਤੁਸੀਂ ਨਮਕ ਵਾਲੇ ਪਾਣੀ ਦਾ ਪੋਚਾ ਲਗਾ ਲੈਂਦੇ ਹੋ ਤਾਂ ਕੀੜੇ ਮਕੌੜੇ ਖਤਮ ਹੋ ਜਾਂਦੇ ਹਨ। ਨੰਬਰ ਸੋਲਾਂ, ਉੜਦ ਦੀ ਦਾਲ ਕਦੇ ਵੀ ਮੂਲੀ ਦਾ ਸੇਵਨ ਨਹੀਂ ਕਰਨਾ ਚਾਹੀਦਾ, ਤੁਹਾਡੇ ਸਰੀਰ ਨੂੰ ਨੁਕਸਾਨ ਕਰ ਸਕਦਾ ਹੈ। ਨੰਬਰ ਸਤਾਰਾਂ, ਵਾਲਾਂ ਨੂੰ ਤੇਜ਼ੀ ਨਾਲ ਜੇਕਰ ਤੁਸੀਂ ਲੰਮੇ ਕਰਨਾ ਚਾਹੁੰਦੇ ਹੋ ਤਾਂ ਸਿਰ ਦਾ ਬਲੱਡ ਸਰਕੂਲੇਸ਼ਨ ਸਹੀ ਹੋਣਾ ਬਹੁਤ ਜ਼ਰੂਰੀ ਹੈ, ਇਸ ਲਈ ਰਾਤ ਨੂੰ ਇਹ ਵੱਧ ਜਾਂਦਾ ਹੈ। ਜਦੋਂ ਵੀ ਤੁਸੀਂ ਰਾਤ ਨੂੰ ਸੌਣ ਜਾਂਦੇ ਹੋ ਤਾਂ ਆਪਣੇ ਵਾਲਾਂ ਵਿੱਚ ਕੰਘੀ ਜ਼ਰੂਰ ਕਰੋ, ਇਸ ਨਾਲ ਉਲਝੇ ਵਾਲ ਸਹੀ ਹੋ ਜਾਂਦੇ ਨੇ ਤੇ ਨਾਲ ਹੀ ਇਸ ਨਾਲ ਬਲੱਡ ਜੜ੍ਹ ਤੱਕ ਜਾਵੇਗਾ, ਜਿਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਵੇਗਾ। ਨੰਬਰ ਅਠਾਰਾਂ, ਅਕਸਰ ਸਾਡੀ ਦਾਦੀ ਨਾਨੀ ਵਾਲਾਂ ਨੂੰ ਖੁੱਲ੍ਹਾ ਰੱਖ ਕੇ ਸੌਣ ਤੋਂ ਮਨਾ ਕਰਦੇ ਸਨ ਕਿਉਂਕਿ ਇਸ ਨਾਲ ਵਾਲ ਜ਼ਿਆਦਾ ਟੁੱਟਦੇ ਤੇ ਝੜਦੇ ਹਨ। ਇਸ ਨਾਲ ਰਾਤ ਨੂੰ ਸੌਣ ਸਮੇਂ ਵਾਲਾਂ ਦੀ ਗੁੱਤ ਕਰਕੇ ਸੌਵੋ, ਇਸ ਨਾਲ ਵਾਲਾਂ ਦਾ ਝੜਨਾ।
ਘਟ ਜਾਵੇਗਾ ਤੇ ਟੁੱਟਣਗੇ ਵੀ ਨਹੀਂ। ਨੰਬਰ ਉੱਨੀ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਘੱਟ ਸਮੇਂ ਤੱਕ ਕਮਰ ਜਿੰਨੇ ਲੰਮੇ ਕਰਨਾ ਚਾਹੁੰਦੇ ਹੋ ਤਾਂ ਚਾਰ ਵੱਡੇ ਚਮਚ ਨਾਰੀਅਲ ਤੇਲ, ਦੋ ਚਮਚ ਐਲੋਵੇਰਾ ਜੈਲ, ਇੱਕ ਚਮਚ ਅਰੰਡੀ ਦਾ ਤੇਲ ਮਿਲਾ ਕੇ ਵਾਲਾਂ ਵਿੱਚ ਲਗਾ ਲਓ। ਵੀਹ ਪੱਚੀ ਮਿੰਟ ਰੱਖਣ ਤੋਂ ਬਾਅਦ ਵਾਲਾਂ ਨੂੰ ਧੋ ਲਓ, ਮਹੀਨੇ ਵਿੱਚ ਹੀ ਤੁਹਾਨੂੰ ਅਸਰ ਦਿਖਣ ਲੱਗ ਜਾਵੇਗਾ। ਨੰਬਰ ਵੀਹ, ਰਾਤ ਨੂੰ ਦੁੱਧ ਵਿੱਚ ਸੌਂਫ ਪਾਊਡਰ ਮਿਲਾ ਕੇ ਪੀਣ ਨਾਲ ਸਰੀਰ ਦੇ ਸਾਰੇ ਦਰਦ ਖਤਮ ਹੋ ਜਾਂਦੇ ਨੇ ਤੇ ਨਾਲ ਹੀ ਚਿਹਰੇ ਤੇ ਵਾਲਾਂ ਨੂੰ ਵੀ ਲਾਭ ਮਿਲਦੇ ਹਨ। ਨੰਬਰ ਇੱਕੀ, ਜੇਕਰ ਤੁਸੀਂ ਕੋਈ ਵੀ ਚੀਜ਼ ਜ਼ਿਆਦਾ ਗਰਮ ਖਾਂਦੇ ਹੋ ਤਾਂ ਇਸ ਨਾਲ ਕੈਂਸਰ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਬਾਈ, ਜੇਕਰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਜਲੇ ਹੋਏ ਦਾ ਨਿਸ਼ਾਨ ਹੋਵੇ ਤਾਂ ਉਸ ਉੱਪਰ ਪਪੀਤੇ ਦਾ ਛਿਲਕਾ ਲਗਾ ਲਓ। ਇਸ ਤਰ੍ਹਾਂ ਰੋਜ਼ ਕਰਨ ਨਾਲ ਉਹ ਨਿਸ਼ਾਨ ਖਤਮ ਹੋ ਜਾਣਗੇ। ਨੰਬਰ ਤੇਈ, ਮੁਲਤਾਨੀ ਮਿੱਟੀ ਵਿੱਚ ਨਿੰਬੂ ਦਾ ਰਸ ਤੇ ਗਲੀਸਰੀਨ ਪਾ ਕੇ ਇੱਕ ਪੈਕ ਤਿਆਰ ਕਰ ਲਓ। ਫਿਰ ਇਸ ਨੂੰ ਪੰਦਰਾਂ ਮਿੰਟ ਲਈ ਚਿਹਰੇ ਤੇ ਲਗਾ ਲਓ। ਇਸ ਨਾਲ ਚਿਹਰੇ ਤੇ ਬਹੁਤ ਨਿਖਾਰ ਆਵੇਗਾ, ਨਾਲ ਹੀ ਚਿਹਰਾ ਨਰਮ ਤੇ ਮੁਲਾਇਮ ਹੋ ਜਾਵੇਗਾ। ਨੰਬਰ ਚੌਵੀ, ਚਿਹਰੇ ਉੱਪਰ ਆਮਲੇ ਦੇ ਪਾਊਡਰ ਦਾ ਪੈਕ ਜੇਕਰ ਤੁਸੀਂ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ ਪੱਚੀ, ਸਰਦੀਆਂ ਦੇ ਮੌਸਮ ਵਿੱਚ ਜਿਹੜੀਆਂ ਔਰਤਾਂ ਨੂੰ ਜੋੜਾਂ ਦੇ ਦਰਦ ਹੋਣ ਦੀ ਸਮੱਸਿਆ ਜ਼ਿਆਦਾ ਵੱਧ ਜਾਂਦੀ ਆ, ਉਹਨਾਂ ਨੂੰ ਧੁੱਪ ਵਿੱਚ ਜ਼ਰੂਰ ਬੈਠਣਾ ਚਾਹੀਦਾ, ਕਿਉਂਕਿ ਵਿਟਾਮਿਨ ਡੀ ਦੀ ਘਾਟ ਕਾਰਨ ਹੀ ਦਰਦ ਹੁੰਦਾ ਹੈ। ਨੰਬਰ ਛੱਬੀ, ਅਜਵਾਇਣ ਦੇ ਚੂਰਨ ਦਾ ਅੱਧਾ ਚਮਚ ਜੇਕਰ ਤੁਸੀਂ ਦਿਨ ਵਿੱਚ ਤਿੰਨ ਵਾਰ ਲੈ ਲੈਂਦੇ ਹੋ ਤਾਂ ਇਸ ਨਾਲ ਸਰਦੀ ਕਾਰਨ ਆਏ ਹੋਏ ਬੁਖਾਰ ਤੋਂ ਆਰਾਮ ਮਿਲ ਜਾਂਦਾ ਹੈ। ਨੰਬਰ ਸਤਾਈ, ਜੇਕਰ ਤੁਸੀਂ ਮੋਟਾਪਾ ਘੱਟ ਕਰਨਾ ਚਾਹੁੰਦੇ ਹੋ ਤਾਂ ਕਣਕ ਦੇ ਆਟੇ ਦੀ ਬਜਾਏ ਜੌਂ ਦੇ ਆਟੇ ਦੀ ਰੋਟੀ ਬਣਾ ਕੇ ਖਾਣੀ ਸ਼ੁਰੂ ਕਰ ਦਿਓ, ਇਸ ਨਾਲ ਵਜ਼ਨ ਸਹੀ ਹੋ ਜਾਵੇਗਾ। ਨੰਬਰ ਅਠਾਈ, ਜੇਕਰ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ ਤਾਂ ਇੱਕ ਹਰੀ ਇਲਾਇਚੀ ਚਬਾ ਲਓ, ਫਿਰ ਚੁਟਕੀ ਦਾਲਚੀਨੀ ਚਬਾ ਲਓ, ਉੱਪਰ ਦੀ ਇੱਕ ਗਲਾਸ ਗਰਮ ਦੁੱਧ ਦਾ ਪੀ ਲਓ। ਇਸ ਨਾਲ ਭੁੱਲਣ ਦੀ ਬਿਮਾਰੀ ਜਲਦੀ ਠੀਕ ਹੋ ਜਾਵੇਗੀ। ਨੰਬਰ ਉਨੱਤੀ, ਅਦਰਕ ਵਾਲਾ ਪਾਣੀ ਪੀਣ ਨਾਲ ਗਰਮੀ ਘੱਟ ਲੱਗਦੀ ਹੈ। ਕਾਲੀ ਮਿਰਚ ਪਾਣੀ ਦੇ ਨਾਲ ਖਾਣ ਨਾਲ ਆਦਮੀ ਜਵਾਨ ਰਹਿੰਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਨਮਕੀਨ ਖਾਣ ਦੇ ਸ਼ੌਕੀਨ ਹੋ ਤਾਂ ਕੋਸ਼ਿਸ਼ ਕਰੋ ਕਿ ਰਾਤ ਦੇ ਸਮੇਂ ਹੀ ਖਾਓ, ਕਿਉਂਕਿ ਰਾਤ ਦੇ ਸਮੇਂ ਨਮਕੀਨ ਚੀਜ਼ਾਂ ਖਾਣ ਨਾਲ ਸਾਡੇ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ। ਨੰਬਰ ਇਕੱਤੀ, ਜੇਕਰ ਤੁਹਾਡੇ ਘਰ ਵਿੱਚ ਕਿਸੇ ਵੀ ਵਿਅਕਤੀ ਨੂੰ ਖਾਂਸੀ ਜ਼ੁਕਾਮ ਆ ਤਾਂ ਉਸਦੇ ਜੂਠੇ ਬਰਤਨਾਂ ਦਾ ਸੇਵਨ ਖੁਦ ਨਾ ਕਰੋ, ਕਿਉਂਕਿ ਇਸ ਨਾਲ ਤੁਸੀਂ ਵੀ ਇਨਫੈਕਸ਼ਨ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ ਬੱਤੀ, ਜੇਕਰ ਤੁਸੀਂ ਆਪਣੀ ਅੱਖਾਂ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਆਪਣੀਆਂ ਅੱਖਾਂ ਵਿੱਚ ਤਿੰਨ ਚਾਰ ਵਾਰ ਠੰਡੇ ਪਾਣੀ ਦੇ ਛਿੱਟੇ ਜ਼ਰੂਰ ਮਾਰੋ ਤੇ ਨਾਲ ਹੀ ਰਾਤ ਨੂੰ ਜਲਦੀ ਨਾ ਸੌਵੋ ਤੇ ਸਵੇਰੇ ਜਲਦੀ ਨਾ ਉੱਠੋ। ਨੰਬਰ ਤੇਤੀ, ਜੇਕਰ ਤੁਸੀਂ ਜ਼ਿਆਦਾ ਟੌਫੀਆਂ ਤੇ ਚਾਕਲੇਟ ਖਾਂਦੇ ਹੋ ਤਾਂ ਇਸ ਨਾਲ ਦੰਦਾਂ ਦਾ ਦਰਦ ਤੇ ਕੀੜਾ ਲੱਗਣ ਦੀ ਸਮੱਸਿਆ ਵੱਧ ਜਾਂਦੀ ਹੈ, ਇਸ ਲਈ ਇਹਨਾਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਘੱਟ ਤੋਂ ਘੱਟ ਕਰੋ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਘੱਟ ਬੋਲਦੀਆਂ ਨੇ ਉਹ ਦੁਨੀਆ ਦੀਆਂ ਸਭ ਤੋਂ ਸਮਝਦਾਰ ਔਰਤਾਂ ਹੁੰਦੀਆਂ ਹਨ। ਨੰਬਰ ਪੈਂਤੀ, ਜਿਹੜੀ ਔਰਤ ਦੇਖਣ ਵਿੱਚ ਭੋਲੀ ਲੱਗੇ ਉਸ ਉੱਪਰ ਕਦੇ ਵੀ ਵਿਸ਼ਵਾਸ ਨਾ ਕਰੋ ਤੇ ਨਾਲ ਹੀ ਜਿਹੜੀ ਔਰਤ ਜ਼ਿਆਦਾ ਚਿੱਟੇ ਕੱਪੜੇ ਪਹਿਨਦੀ ਹੈ ਉਹ ਸਾਫ਼ ਤੇ ਰਹਿਮ ਦਿਲ ਦੀ ਮਾਲਕ ਹੁੰਦੀ ਹੈ। ਨੰਬਰ ਛੱਤੀ, ਹਲਦੀ ਅਤੇ ਸੇਂਧਾ ਨਮਕ ਮਿਕਸ ਕਰਕੇ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਜੇਕਰ ਤੁਸੀਂ ਸਵੇਰ ਸ਼ਾਮ ਦੰਦਾਂ ਉੱਪਰ ਮੰਜਨ ਕਰ ਲੈਂਦੇ ਹੋ ਤਾਂ ਇਸ ਨਾਲ ਦੰਦਾਂ ਦਾ ਹਰ ਦਰਦ ਦੂਰ ਹੋ ਜਾਂਦਾ ਹੈ।
ਨੰਬਰ ਛੈਂਤੀ, ਜੇਕਰ ਤੁਸੀਂ ਦਾੜ੍ਹੀ ਮੁੱਛ ਦੇ ਵਾਲ ਸਫੈਦ ਹੋ ਗਏ ਹੋਣ ਤਾਂ ਰਾਤ ਨੂੰ ਆਮਲੇ ਦੇ ਪਾਊਡਰ ਨੂੰ ਲੋਹੇ ਦੇ ਬਰਤਨ ਵਿੱਚ ਭਿਉਂ ਕੇ ਰੱਖੋ, ਸਵੇਰੇ ਇਸ ਨੂੰ ਆਪਣੀ ਦਾੜ੍ਹੀ ਮੁੱਛ ਉੱਪਰ ਲਗਾ ਲਓ, ਲਾਭ ਮਿਲੇਗਾ। ਨੰਬਰ ਅਠੱਤੀ, ਜੇਕਰ ਚਿਹਰੇ ਨੂੰ ਸਾਫ਼ ਕਰਨਾ ਹੈ ਤਾਂ ਦਿਨ ਵਿੱਚ ਇੱਕ ਵਾਰ ਆਪਣੇ ਚਿਹਰੇ ਨੂੰ ਸਾਦੇ ਪਾਣੀ ਦੀ ਜਗ੍ਹਾ ਤੇ ਚੌਲਾਂ ਵਾਲੇ ਪਾਣੀ ਨਾਲ ਧੋ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਉਨਤਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਹਲਕੇ ਗਰਮ ਦੁੱਧ ਵਿੱਚ ਸ਼ਹਿਦ ਮਿਲਾ ਕੇ ਜੇਕਰ ਤੁਸੀਂ ਪੀ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਐਨਰਜੀ ਮਿਲਦੀ ਹੈ ਤੇ ਨਾਲ ਹੀ ਚਿਹਰੇ ਉੱਪਰ ਨਿਖਾਰ ਵੀ ਆਉਂਦਾ ਹੈ। ਨੰਬਰ ਚਾਲੀ, ਦਹੀਂ ਦੇ ਖੱਟੇ ਪਾਣੀ ਨਾਲ ਜੇਕਰ ਤੁਸੀਂ ਆਪਣੇ ਹੱਥਾਂ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਜਲਨ ਤੋਂ ਆਰਾਮ ਮਿਲਦਾ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਅਸੀਂ ਆਪਣੇ ਹੱਥਾਂ ਦੀਆਂ ਹਥੇਲੀਆਂ ਦੇ ਪਹਿਲਾਂ ਦਰਸ਼ਨ ਕਰ ਲੈਂਦੇ ਹਾਂ ਤਾਂ ਇਸ ਨਾਲ ਪਰਮਾਤਮਾ ਦੀ ਕਿਰਪਾ ਸਾਡੇ ਤੇ ਬਣੀ ਰਹਿੰਦੀ ਹੈ। ਨੰਬਰ ਬਿਆਲੀ, ਸਵੇਰੇ ਉੱਠਣ ਤੋਂ ਬਾਅਦ ਜਦੋਂ ਵੀ ਅਸੀਂ ਧਰਤੀ ਤੇ ਪੈਰ ਰੱਖਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਧਰਤੀ ਨੂੰ ਪ੍ਰਣਾਮ ਕਰਨਾ ਚਾਹੀਦਾ, ਕਿਉਂਕਿ ਉਹ ਸਾਡੇ ਵਜ਼ਨ ਨੂੰ ਸਹਿੰਦੀ ਹੈ, ਇਸ ਲਈ ਉਸ ਨੂੰ ਧੰਨਵਾਦ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਤਰਤਾਲੀ, ਗੁੜ ਦੇ ਚੌਲ ਖਾਣ ਨਾਲ ਗਲੇ ਵਿੱਚ ਕਦੇ ਵੀ ਖਾਜ ਅਤੇ ਗਲੇ ਦੀ ਹੋਰ ਕੋਈ ਵੀ ਸਮੱਸਿਆ ਨਹੀਂ ਹੁੰਦੀ। ਜੇਕਰ ਤੁਸੀਂ ਰੋਜ਼ਾਨਾ ਪਿਸਤਾ ਖਾਂਦੇ ਹੋ ਤਾਂ ਇਸ ਨਾਲ ਪੇਟ ਲੰਮੇ ਸਮੇਂ ਤੱਕ ਭਰਿਆ ਰਹਿੰਦਾ ਹੈ, ਜਿਸ ਨਾਲ ਵਾਰ-ਵਾਰ ਭੁੱਖ ਨਹੀਂ ਲੱਗਦੀ। ਨੰਬਰ ਚੁਤਾਲੀ, ਇੱਕ ਔਰਤ ਉਸ ਮਰਦ ਨੂੰ ਸਭ ਤੋਂ ਜ਼ਿਆਦਾ ਯਾਦ ਕਰਦੀ ਹੈ ਜਿਸ ਨੇ ਉਸ ਔਰਤ ਦਾ ਬਹੁਤ ਖਿਆਲ ਰੱਖਿਆ ਹੋਵੇ ਤੇ ਨਾਲ ਹੀ ਉਸ ਦਾ ਦੁੱਖ ਸੁੱਖ ਸੁੱਖ ਵਿੱਚ ਸਾਥ ਦਿੱਤਾ ਹੋਵੇ। ਨੰਬਰ ਪੰਤਾਲੀ, ਜੇਕਰ ਖਾਣਾ ਖਾਣ ਸਮੇਂ ਜੀਭ ਦੰਦਾਂ ਥੱਲੇ ਆ ਜਾਵੇ ਤਾਂ ਸਮਝ ਲਓ ਕਿ ਤੁਹਾਨੂੰ ਬਹੁਤ ਜਲਦੀ ਕੋਈ ਨਾ ਕੋਈ ਚੰਗੀ ਖੁਸ਼ਖਬਰੀ ਮਿਲਣ ਵਾਲੀ ਹੈ। ਨੰਬਰ ਛਿਆਲੀ, ਜਦੋਂ ਔਰਤ ਦੀ ਉਮਰ ਚਾਲੀ ਪਾਰ ਹੋ ਜਾਂਦੀ ਹੈ ਤਾਂ ਉਸ ਦੀ ਸੁੰਦਰਤਾ ਦੋ ਗੁਣਾ ਤੇ ਮਰਦ ਦੀ ਚਾਰ ਗੁਣਾ ਵੱਧ ਜਾਂਦੀ ਹੈ। ਨੰਬਰ ਸੰਤਾਲੀ, ਸੂਜੀ ਨੂੰ ਹਰ ਰੋਜ਼ ਖਾਣ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੋ ਜਾਂਦਾ ਹੈ ਤੇ ਨਾਲ ਹੀ ਬਾਸੀ ਰੋਟੀ ਖਾਣ ਨਾਲ ਦੰਦਾਂ ਦੀ ਹਰ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਅਠਤਾਲੀ, ਸ਼ਾਮ ਦੇ ਸਮੇਂ ਕਦੇ ਵੀ ਮਿੱਠਾ ਨਾ ਖਾਓ, ਸਗੋਂ ਕੌੜੀਆਂ ਚੀਜ਼ਾਂ ਦਾ ਸੇਵਨ ਕਰਨਾ ਸਰੀਰ ਨੂੰ ਬਹੁਤ ਸਾਰੇ ਰੋਗਾਂ ਤੋਂ ਦੂਰ ਰੱਖਿਆ ਜਾ ਸਕਦਾ ਹੈ। ਨੰਬਰ ਉਣੰਜਾ, ਚਾਲੀ ਸਾਲ ਤੋਂ ਉੱਪਰ ਦੀ ਹਰ ਔਰਤ ਨੂੰ ਚੁਕੰਦਰ ਦਾ ਸੇਵਨ ਜ਼ਰੂਰ ਤੇ ਜ਼ਿਆਦਾ ਕਰਨਾ ਚਾਹੀਦਾ ਹੈ। ਨੰਬਰ ਪੰਜਾਹ, ਜੇਕਰ ਸਰੀਰ ਅੰਦਰ ਪਾਣੀ ਦੀ ਕਮੀ ਹੋ ਜਾਵੇ ਤਾਂ ਇਸ ਨਾਲ ਦਿਮਾਗ ਅੰਦਰ ਖੂਨ ਦੇ ਧੱਕੇ ਜੰਮਣ ਲੱਗ ਜਾਂਦੇ ਨੇ, ਜਿਸ ਨਾਲ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ। ਇਸ ਲਈ ਉਸ ਦਾ ਜ਼ੋਰ ਵੀ ਜ਼ਿਆਦਾ ਲੱਗਦਾ ਹੈ, ਇਸ ਲਈ ਬੇਹੋਸ਼ੀ ਵੀ ਹੋ ਸਕਦੀ ਹੈ। ਇਸ ਲਈ ਦਿਨ ਵਿੱਚ ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਪੀਵੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਜਾਣਕਾਰੀ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।